ਆਸਟ੍ਰੇਲੀਆ ਦਾ ਇਮੀਗ੍ਰੇਸ਼ਨ ਡਿਪਾਰਟਮੈਂਟ ਕਹਿ ਰਿਹਾ ਹੈ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਸਾਨੂੰ 1,85,000 EMPLOYEE ਹੋਰ ਚਾਹੀਦੇ ਨੇ ਜਿਹੜੇ ਕਿ ਸਕਿਲਡ ਹੋਣ।
ਜੈਲਸ ਜੀ ਕਰਦੇ, ਜਿੱਦਾਂ ਪੰਜਾਬ 'ਚ ਵੀ ਹੁੰਦਾ ਹੀ ਆ ਵੀ ਮੈਂ ਹੁਣ ਚੱਲ ਜਾਵਾਂ ਬਾਹਰ ਤੇ ਬਾਕੀਆਂ ਲਈ ਦਰਵਾਜ਼ੇ ਬੰਦ ਕਰ ਦਵੇ ਆਸਟ੍ਰੇਲੀਆ। ਕਈ ਸਾਡੇ ਬੰਦਿਆਂ 'ਚ ਵੀ ਜੈਲਸ ਜ਼ਰੂਰ ਹੈਗੀ। ਇਹ ਹੈ ਅਬੋਰੀਜੀਨਲ ਦਾ ਦੇਸ਼ ਆ, ਜਿਨ੍ਹਾਂ ਨੂੰ ਇਹਨਾਂ ਨੇ ਕਿ ਮਾਰ ਕੁੱਟ ਕੇ, ਜ਼ੁਲਮ ਕਰਕੇ, ਇਸ ਕਰਕੇ ਬਾਹਰੋਂ ਆ ਕੇ ਵਸੇ ਆ। ਜੋ ਇਹ ਡਰਾਮਾ ਹੋ ਰਿਹਾ, ਇਹ ਇੱਕ ਵੱਖਰਾ ਤਰ੍ਹਾਂ ਦਾ ਆ, ਪਰ ਹੋਮ ਅਫੇਅਰ ਦੀ ਸਾਈਟ ਤੇ, ਗਵਰਨਮੈਂਟ ਦੀਆਂ ਸਾਈਟਾਂ ਤੇ ਬਲੀਵ ਕਰੋ। ਇੱਥੇ ਜਦੋਂ ਫਲੱਡ ਆਉਂਦੇ ਆ, ਗਵਰਨਮੈਂਟਾਂ ਦਾ ਫਰਜ਼ ਬਣਦਾ 2-3 ਦਿਨ ਪਹਿਲਾਂ ਇਵੈਕੂਏਟ ਕਰ ਦਿੰਦੇ ਉਹ ਏਰੀਆ ਨੂੰ। ਪਰ ਤੁਹਾਡੇ ਜਦੋਂ ਲੀਡਰਾਂ ਨੇ ਇਲੈਕਸ਼ਨ ਕਰਨੀ ਹੁੰਦੀ, ਘਰੋਂ ਚੋਂ ਬਾਹਰ ਨਿਕਲਣਾ ਹੁੰਦਾ, ਉਦੋਂ BSF 40-40 ਮੀਲ ਤੱਕ ਲਾ ਦਿੱਤੀ ਜਾਂਦੀ ਆ। ਹੁਣ ਕਿਤੇ BSF ਦਿਸੀ ਨਹੀਂ ਹੈਗੀ।
ਅਜਿਹੇ ਦੇ ਵਿੱਚ ਇੱਕ ਹੋਰ ਪੰਜਾਬੀ ਰਜਿੰਦਰ ਸਿੰਘ ਹੈ, ਜਿਸ ਨੇ ਵੱਡੀ ਕਹਿ ਲਓ ਕਿ ਉਪਲਬਧੀ ਹਾਸਲ ਕੀਤੀ ਹੈ ਜਾਂ ਵੱਡਾ ਦਾਨ ਕੀਤਾ ਹੈ, ਕਿਉਂਕਿ ਉਹਨਾਂ ਦੇ ਵੱਲੋਂ ਗੁਰਦੁਆਰਾ ਐਡਮਿੰਟਨ ਨਾਰਥ ਕੁਈਨਜ਼ਲੈਂਡ ਹੈ ਜੋ, ਉਸ ਦੇ ਲਈ ਇੱਕ ਕਮਿਊਨਿਟੀ ਸੈਂਟਰ ਬਣਾਉਣਾ ਸੀ, ਉਸ ਦੇ ਲਈ ਉਸ ਬੰਦੇ ਨੇ ਆਪਣੀ ਜ਼ਮੀਨ ਹੀ ਦਾਨ ਕਰ ਦਿੱਤੀ।
10 ਏਕੜ ਜ਼ਮੀਨ ਉਹਨਾਂ ਨੇ ਗੁਰਦੁਆਰੇ ਵਾਸਤੇ, ਹੁਣੇ ਮੇਰੀ ਗੱਲ ਹੋਈ, ਕਮਿਊਨਿਟੀ ਸੈਂਟਰ ਜਾਂ ਬਜ਼ੁਰਗਾਂ ਦੇ ਲਈ ਵੀ, ਹੋਰ ਕੰਮਾਂ ਲਈ ਵੀ ਇਹ ਜ਼ਮੀਨ ਵਰਤੀ ਜਾਵੇ।
ਸਤਿ ਸ਼੍ਰੀ ਅਕਾਲ ਜੀ, ਆਸਟ੍ਰੇਲੀਆ ਡਾਇਰੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਗੱਲਬਾਤ ਕਰਦੇ ਹਾਂ ਆਸਟ੍ਰੇਲੀਆ ਦੇ ਵਿੱਚ ਵਾਪਰ ਰਹੀਆਂ ਕੁਝ ਖਾਸ ਗਤੀਵਿਧੀਆਂ ਦੇ ਬਾਰੇ, ਜੋ ਖਾਸ ਕਰਕੇ ਪੰਜਾਬੀ ਅਤੇ ਭਾਰਤੀ ਕਮਿਊਨਿਟੀ ਦੇ ਨਾਲ ਸੰਬੰਧਿਤ ਹੁੰਦੀਆਂ ਨੇ। ਇਸ ਤੋਂ ਇਲਾਵਾ ਗੱਲ ਆਸਟ੍ਰੇਲੀਆ ਦੀ ਸਿਆਸਤ ਦੀ ਵੀ ਕਰਦੇ ਹਾਂ। ਅੱਜ ਕੁਝ ਅਹਿਮ ਵਿਸ਼ੇ ਨੇ ਜਿਹੜੇ, ਜਿਸ ਦੇ ਸਬੰਧ ਦੇ ਵਿੱਚ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਆਸਟ੍ਰੇਲੀਆ ਤੋਂ ਕਰਨੈਲ ਸਿੰਘ ਜੀ। ਕਰਨੈਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਰਨੈਲ ਜੀ, ਸਭ ਤੋਂ ਪਹਿਲਾਂ ਗੱਲ ਕਰਾਂਗੇ ਗੁਰਦੁਆਰਾ ਗਲੈਨਵੁੱਡ ਦੀ। ਗਲੈਨਵੁੱਡ ਇੱਕ ਅਜਿਹਾ ਗੁਰਦੁਆਰਾ ਹੈ ਜਿਹੜਾ ਕਿ ਹਰ ਸਮੇਂ ਕਮਿਊਨਿਟੀ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦਾ ਹੈ। ਗੁਰਬਾਣੀ ਦੇ ਨਾਲ ਨਾਲ ਹੋਰ ਵੀ ਅਜਿਹੀਆਂ ਗਤੀਵਿਧੀਆਂ ਨੇ ਜਿਹੜੀਆਂ ਉਹ ਕਰਦੇ ਰਹਿੰਦੇ ਨੇ, ਜਿਹੜੇ ਕਿ ਕਮਿਊਨਿਟੀ ਨੂੰ ਵੀ ਆਪਸ ਵਿੱਚ ਜੋੜ ਕੇ ਰੱਖਦੇ ਨੇ, ਐਜੂਕੇਸ਼ਨ ਦੇ ਪੱਖੋਂ ਵੀ। ਸੋ ਇੱਕ ਗੱਲ ਚੱਲੀ ਹੈ ਕਿ ਲਾਇਬ੍ਰੇਰੀ ਨੂੰ ਲੈ ਕੇ ਚਰਚਾਵਾਂ ਛਿੜੀਆਂ ਸੀ, ਸੋ ਗਲੈਨਵੁੱਡ ਗੁਰਦੁਆਰਾ ਸਾਹਮਣੇ ਆਇਆ ਹੈ। ਟਿਊਸ਼ਨ ਦਾ ਲੰਗਰ ਪਹਿਲੀ ਵਾਰ ਸੁਣਨ ਨੂੰ ਮਿਲਿਆ ਕਿ ਟਿਊਸ਼ਨ ਦਾ ਲੰਗਰ ਹੈ ਜਿਹੜਾ ਉਹ ਗਲੈਨਵੁੱਡ ਗੁਰੂ ਘਰ ਨੇ ਲਗਾਇਆ ਹੈ। ਜੀ।
ਹਾਂਜੀ ਬਿਲਕੁਲ ਜੀ, ਲਾਸਟ ਵੀਕ ਉੱਥੇ ਜਾਣ ਦਾ ਮੌਕਾ ਮਿਲਿਆ, ਇੱਕ ਪ੍ਰੋਗਰਾਮ ਸੀ ਖੁੱਲ੍ਹਾ ਤੇ ਉੱਥੇ ਸਰਦਾਰ ਨਰਿੰਦਰ ਸਿੰਘ ਹੁਣੀ ਆ ਉੱਥੇ ਕਮੇਟੀ ਦੇ CFO, ਤੇ ਉਹਨਾਂ ਨੇ ਦੱਸਿਆ, ਤੇ ਸਾਡਾ ਫਰਜ਼ ਵੀ ਬਣਦਾ ਹੈ ਹਰ ਵਾਰੀ ਵੀ ਗੁਰਦੁਆਰਿਆਂ ਦੇ ਲਾਇਬ੍ਰੇਰੀ ਦੇ ਵਿੱਚ ਜ਼ਰੂਰ ਗੇੜਾ ਮਾਰਿਆ ਕਰੋ।
ਭਾਈ ਗੁਰਦਾਸ ਲਾਇਬ੍ਰੇਰੀ ਤੁਸੀਂ ਦੇਖ ਸਕਦੇ ਆ, ਇੱਥੇ ਦੀ ਯੰਗ ਜਨਰੇਸ਼ਨ ਯੂਥ ਆਉਂਦਾ ਆ, 10ਵੀਂ ਤੋਂ 11ਵੀਂ ਤੋਂ ਉੱਪਰ ਵਾਲੇ ਵੀ ਉੱਥੇ ਬੱਚੇ ਸੇਵਾ ਕਰਦੇ ਆਪ ਲਾਇਬ੍ਰੇਰੀਅਨ ਦੀ, ਤੇ ਹੋਰ ਵੀ ਸਾਰੇ ਆਉਂਦੇ ਆ। ਉੱਥੇ ਜੋ ਦੇਖਣ ਨੂੰ ਇੱਕ ਨਵੀਂ ਗੱਲ ਐਤਕੀ ਮਿਲੀ ਵੀ ਇੱਥੇ ਦੇ ਪੂਰੇ ਆਥੋਰਾਈਜ਼ਡ ਟੀਚਰ ਗਵਰਨਮੈਂਟ ਦੇ, ਆਸਟ੍ਰੇਲੀਅਨ ਗਵਰਨਮੈਂਟ ਦੇ, ਉੱਥੇ ਆ ਕੇ ਸਰ ਮਨਜਿੰਦਰ ਸਿੰਘ ਕੁਛ ਨਾਂ ਉਹਨਾਂ ਦਾ ਏਦਾਂ, ਤੇ ਉਹ ਉੱਥੇ ਟਿਊਸ਼ਨ ਕਰਦੇ ਆ ਕੇ ਹਰ ਵਕਤ। ਉਹ ਫ੍ਰੀ ਟਿਊਸ਼ਨ ਫੋਰ ਫਿਜ਼ਿਕਸ ਵਾਲਿਆਂ ਵਾਸਤੇ, ਭੌਤਿਕ ਵਿਗਿਆਨੀਆਂ ਲਈ, ਜੋ ਕਿ ਬੜੀ ਟਫ ਹੁੰਦੀ, ਐਕਸਪੈਂਸਿਵ ਵੀ ਹੈ ਇੱਥੇ। ਉਸ ਕਾਫੀ ਬੱਚੇ, ਇਕੱਲੇ ਸਿੱਖ ਬੱਚੇ ਨਹੀਂ, ਤੁਸੀਂ ਦੇਖ ਸਕਦੇ ਆ ਹੋਰ ਕਮਿਊਨਿਟੀਜ਼ ਦੇ ਬੱਚੇ ਵੀ ਉੱਥੇ ਆਏ ਹੋਏ ਸੀ, ਇਰਾਨੀਅਨ ਵੀ, ਮੁਸਲਮ ਵੀ, ਔਜ਼ੀ ਵੀ। ਉਹ ਬੱਚਿਆਂ ਨੇ ਆਪਣੇ ਆਪਣੇ ਵਿਚਾਰ ਵੀ ਪ੍ਰਗਟ ਕੀਤੇ। ਇਹ ਇੱਕ ਵੱਖਰਾ ਤੇ ਨਿਵੇਕਲਾ ਉਪਰਾਲਾ ਆ ਜੋ ਗੁਰੂ ਸਾਹਿਬ ਦੀ ਸੋਚ ਨਾਲ ਸੀਗਾ ਬਈ ਇਹ ਸਾਰਿਆਂ ਨੂੰ ਐਜੂਕੇਸ਼ਨ ਦਾ ਬਹੁਤ ਜ਼ਰੂਰੀ ਹੈ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸੋ ਇਹ ਨਵੇਂ ਤਰ੍ਹਾਂ ਦੇ ਲੰਗਰ ਸਿੱਖ ਸੈਂਟਰ ਗਲੈਨਵੁੱਡ ਗੁਰਦੁਆਰਾ ਸਿਡਨੀ ਵਿਖੇ ਚਾਲੂ ਆ, ਤੇ ਹੋਰ ਬੱਚਿਆਂ ਨੂੰ ਜੇ ਲੋੜ ਹੁੰਦੀ ਆ ਹੋਰ ਸਬਜੈਕਟ ਵੀ ਲਈ ਤਾਂ ਉਹ ਅਰੇਂਜ ਕਰਦੇ ਰਹਿਣਗੇ। ਸੋ ਲਾਇਬ੍ਰੇਰੀ ਜਿੱਥੇ ਮੱਥਾ ਟੇਕਦੇ ਜਾਂ ਹੋਰ ਪਾਸੇ ਜਾਂਦੇ ਆ, ਲਾਇਬ੍ਰੇਰੀ ਦੇ ਵਿੱਚ ਗੇੜਾ ਜ਼ਰੂਰ ਮਾਰਿਆ ਕਰੋ। ਉੱਥੇ ਦੇ ਸਕੂਲ 'ਚ ਵੀ ਬੱਚੇ ਕਾਫੀ ਆਉਂਦੇ, 1000 ਤੋਂ ਉੱਪਰ ਪੰਜਾਬੀ ਸਿੱਖਣ। ਇਸੇ ਤਰ੍ਹਾਂ ਵੱਡਿਆਂ ਵਾਸਤੇ ਵੀ ਇਹ ਟਿਊਸ਼ਨ ਵਾਸਤੇ ਇਹ ਸੇਵਾਵਾਂ ਫ੍ਰੀ ਨਿਭਾਈਆਂ ਜਾਂਦੀਆਂ।
ਜੀ ਬਿਲਕੁਲ। ਅੱਗੇ ਗੱਲ ਗੁਰਦੁਆਰਾ ਮੈਲਬਰਨ ਦੀ ਕਰਾਂਗੇ। ਮੈਲਬਰਨ ਦਾ ਗੁਰਦੁਆਰਾ ਸਾਹਿਬ ਬਹੁਤ ਮਸ਼ਹੂਰ ਹੈ, ਕਮਿਊਨਿਟੀ ਦੇ ਵਿੱਚ ਬਹੁਤ ਫੇਮਸ ਹੈ, ਬਹੁਤ ਸੰਗਤ ਨਤਮਸਤਕ ਹੁੰਦੀ ਹੈ। ਇਸ ਗੁਰੂ ਘਰ ਦੇ ਵਿੱਚ ਸਵਿਮਿੰਗ ਦੇ ਖਾਸ ਲੈਸਨ ਨੇ ਜਿਹੜੇ ਉਹ ਸਿਖਾਏ ਜਾ ਰਹੇ ਨੇ। ਕਰਨੈਲ ਜੀ, ਅਜਿਹੇ ਸਮੇਂ ਦੇ ਵਿੱਚ ਜਦੋਂ ਵਿਦੇਸ਼ਾਂ ਦੇ ਵਿੱਚ ਸਾਡੇ ਪੰਜਾਬੀਆਂ ਦੀਆਂ, ਭਾਰਤੀਆਂ ਦੀਆਂ ਡੁੱਬਣ ਨਾਲ ਬਹੁਤ ਮੌਤਾਂ ਹੁੰਦੀਆਂ ਨੇ, ਅਕਸਰ ਅਸੀਂ ਖਬਰਾਂ ਦੇਖਦੇ ਰਹਿੰਦੇ ਹਾਂ। ਆਸਟ੍ਰੇਲੀਆ ਤਾਂ ਵੈਸੇ ਵੀ ਇਹੋ ਜਿਹਾ ਦੇਸ਼ ਹੈ ਜਿੱਥੇ ਸਮੁੰਦਰ ਨੇ ਚਾਰੋਂ ਪਾਸੇ, ਤਾਂ ਅਜਿਹੇ ਦੇ ਵਿੱਚ ਸਵਿਮਿੰਗ ਬੜੀ ਇੰਪੋਰਟੈਂਟ ਹੈ ਤੇ ਗੁਰਦੁਆਰਾ ਵੱਡੀ ਸੇਵਾ ਨਿਭਾ ਰਿਹਾ ਹੈ। ਜੀ।
ਤੁਸੀਂ ਬਹੁਤ ਸੋਹਣਾ ਐਕਸਪਲੇਨ ਕੀਤਾ ਆਲਰੇਡੀ ਆਸਟ੍ਰੇਲੀਆ ਬਾਰੇ ਵੀ। ਮੈਂ ਤਾਂ ਕਹੂੰਗਾ ਜਿੱਦਾਂ ਹੁਣ ਪੰਜਾਬ ਦੇ ਵਿੱਚ ਫਲੱਡ ਆਏ ਆ, ਸਵਿਮਿੰਗ ਬਹੁਤ ਅਤਿ ਜ਼ਰੂਰੀ ਆ ਆਪਣੀ ਸੁਰੱਖਿਆ ਵਾਸਤੇ ਹਰ ਕਿਤੇ, ਸਾਰੇ ਕਿਤੇ। ਸੋ ਇਹ ਇੱਕ ਬੀਤੇ ਦਿਨਾਂ ਦੀ ਗੱਲ ਆ ਵੀ ਉੱਥੇ ਦੇ ਆਫੀਸਰ ਦੇ ਵਿੱਚ ਗੁਰਦੁਆਰਾ ਸਾਹਿਬ ਸਰ ਉੱਪਲ ਜੀ ਵੱਲੋਂ, ਸਰ ਜਤਿੰਦਰ ਸਿੰਘ ਉੱਪਲ ਵੱਲੋਂ ਚਲਾਇਆ ਜਾਂਦਾ। ਸਰ ਹਰਪ੍ਰੀਤ ਸਿੰਘ ਹੁਣੀ, ਡਾਕਟਰ ਹਰਪ੍ਰੀਤ ਸਿੰਘ, ਉਹਨਾਂ ਨੇ ਦੱਸਿਆ ਵੀ ਉੱਥੇ ਹਰ ਸਾਲ ਇੱਦਾਂ ਫ੍ਰੀ ਸਵਿਮਿੰਗ ਦੇ ਲੈਸਨ ਦਿੱਤੇ ਜਾਂਦੇ ਆ, ਤੇ ਉਹ ਇਸ ਲੈਸਨ ਦਿੱਤੇ ਜਾਣ ਕਰਕੇ ਕਾਫੀ ਨੂੰ ਸਿੱਖਣ ਦੀ, ਸਵਿਮਿੰਗ ਸਿੱਖਣ ਦੀ ਮੌਕਾ ਮਿਲ ਜਾਂਦਾ ਬੱਚਿਆਂ ਨੂੰ ਵੀ, ਵੱਡਿਆਂ ਨੂੰ ਵੀ। ਇਸ ਕਰਕੇ ਉਸ ਗੁਰਦੁਆਰੇ ਨੂੰ ਇਹ ਐਪਰੀਸ਼ੀਏਟ ਕੀਤਾ ਗਿਆ, ਗਵਰਨਮੈਂਟ ਨੇ ਅਵਾਰਡ ਵੀ ਦਿੱਤਾ, ਫਸਟ ਸਿੱਖ ਗੁਰਦੁਆਰਾ ਇਨ ਦਾ ਮੈਲਬਰਨ, ਵੀ ਉਹ ਇੱਦਾਂ ਦੀਆਂ ਗਤੀਵਿਧੀਆਂ ਕਰਦੇ ਆ ਵੀ ਜਿਹਦੇ ਵਿੱਚ ਕਿ ਆਸਟ੍ਰੇਲੀਆ ਦੇ ਜਿਹੜੇ ਅੰਕੜੇ ਆਉਂਦੇ ਅੱਗੇ ਵੀ, ਵੀ ਡੁੱਬ ਕੇ ਇੰਨੇ ਬੱਚੇ ਮਰ ਗਏ ਜਾਂ ਸਟੂਡੈਂਟ ਆ ਗਏ ਇੱਦਾਂ ਹੋ ਗਏ, ਤਾਂ ਚਾਰੇ ਪਾਸੇ ਸਮੁੰਦਰ ਆ, ਤਾਂ how to deal, how to swim, ਉਹਦੇ ਵਾਸਤੇ ਉਹ ਇੱਕ ਨਵਾਂ ਉਪਰਾਲਾ ਕੀਤਾ। ਇਹਦੇ ਲਈ ਵੀ ਉਹ ਵਧਾਈ ਦੇ ਪਾਤਰ ਆ। ਸਿੱਖ ਕੌਮ ਹਮੇਸ਼ਾ ਹੀ ਸਰਬਪੱਖੀ ਵਿਆਪਕ ਪੱਧਰ ਤੇ ਸਰਬੱਤ ਦੇ ਭਲੇ ਦਾ ਹੀ ਲੋੜੀਂਦੀ ਹੁੰਦੀ ਆ। ਇਹ ਇੱਕ ਮਨੁੱਖੀ ਲੋੜਾਂ ਦਾ ਬੇਸਿਕ ਪ੍ਰੋਟੈਕਸ਼ਨ ਵਾਸਤੇ ਬੱਚਿਆਂ ਵਾਸਤੇ ਜ਼ਰੂਰੀ ਹੁੰਦਾ ਜੀ। ਇੱਥੇ ਆਮ ਫੈਮਲੀਆਂ ਵੀ ਇਹ ਕਹਿੰਦੀਆਂ ਵੀ ਬੱਚਿਆਂ ਨੂੰ ਤੈਰਨਾ ਜ਼ਰੂਰ ਸਿਖਾਓ।
ਜੀ ਕਰਨੈਲ ਜੀ, ਆਪਾਂ ਇਹ ਗੱਲ ਭਲੀ ਭਾਂਤ ਜਾਣਦੇ ਹਾਂ ਕਿ ਪੰਜਾਬੀਆਂ ਦੇ ਦਿਲ ਬਹੁਤ ਵੱਡੇ ਨੇ। ਜੋ ਕੁਝ ਪੰਜਾਬੀ ਦਾਨ ਸੇਵਾਵਾਂ ਕਰ ਸਕਦੇ ਨੇ, ਕੋਈ ਦੂਸਰੀ ਕਮਿਊਨਿਟੀ ਓਨਾ ਨਹੀਂ ਕਰ ਸਕਦੀ। ਕੋਈ ਵੀ ਸਮਾਂ ਮਾੜਾ ਚੰਗਾ ਆਉਂਦਾ ਹੈ ਤਾਂ ਪੰਜਾਬੀ ਨੇ ਜਿਹੜੇ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਖੜ੍ਹ ਜਾਂਦੇ ਨੇ ਤੇ ਹੁਣ ਪੰਜਾਬ ਦੇ ਨਾਲ ਵੀ ਪੰਜਾਬੀ ਹੀ ਖੜ੍ਹੇ ਨੇ। ਅਜਿਹੇ ਦੇ ਵਿੱਚ ਇੱਕ ਹੋਰ ਪੰਜਾਬੀ ਰਜਿੰਦਰ ਸਿੰਘ ਹੈ, ਜਿਸ ਨੇ ਵੱਡੀ ਕਹਿ ਲਓ ਕਿ ਉਪਲਬਧੀ ਹਾਸਲ ਕੀਤੀ ਹੈ ਜਾਂ ਵੱਡਾ ਦਾਨ ਕੀਤਾ ਹੈ, ਕਿਉਂਕਿ ਉਹਨਾਂ ਦੇ ਵੱਲੋਂ ਗੁਰਦੁਆਰਾ ਐਡਮਿੰਟਨ ਨਾਰਥ ਕੁਈਨਜ਼ਲੈਂਡ ਹੈ ਜੋ, ਉਸ ਦੇ ਲਈ ਇੱਕ ਕਮਿਊਨਿਟੀ ਸੈਂਟਰ ਬਣਾਉਣਾ ਸੀ, ਉਸ ਦੇ ਲਈ ਉਸ ਬੰਦੇ ਨੇ ਆਪਣੀ ਜ਼ਮੀਨ ਹੀ ਦਾਨ ਕਰ ਦਿੱਤੀ। ਕਿੰਨੀ ਜ਼ਮੀਨ ਹੈ, ਕਿਸ ਤਰ੍ਹਾਂ ਇਹ ਸਬੱਬ ਬਣਿਆ, ਜ਼ਰੂਰ ਸਾਂਝਾ ਕਰੋ।
ਦੇਖੋ, ਇਹ ਪਰਿਵਾਰ ਕਿਰਤੀ ਆ। ਇਹ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਤੁਸੀਂ ਜਿਹੜੀ ਪਹਿਲਾਂ ਗੱਲ ਕੀਤੀ ਆ ਵੀ ਇਹ ਕਿਰਤੀ ਕਿਉਂ ਆ ਜਾਂ ਕਿੱਦਾਂ ਦੁਨੀਆ ਤੇ ਹੈਗੇ ਆ, ਇਹ ਗੁੜ੍ਹਤੀ ਗੁਰੂ ਨਾਨਕ ਸਾਹਿਬ ਜੀ ਤੋਂ ਮਿਲੀ ਹੋਈ ਆ, ਜਿਨ੍ਹਾਂ ਨੇ ਕਿ ਇਨਕਲਾਬ ਲਿਆਂਦਾ ਸੀ। ਬਾਬਰ ਨੂੰ ਜਾਬਰਾਂ ਨੂੰ, ਜਾਬਰਾਂ ਨੂੰ ਬਾਬਰਾਂ ਨੂੰ ਵਰਗਿਆਂ ਨੂੰ ਵੀ ਉਹਨਾਂ ਨੇ ਵੰਗਾਰਿਆ ਤੇ ਜਾਬਰ ਕਿਹਾ। ਇਹ ਕਹਿਣ ਦਾ ਜਿਹੜਾ ਅਹਿਸਾਸ ਆ ਜਾਂ ਹੌਸਲਾ ਆ, ਉਹ ਗੁਰੂ ਸਾਹਿਬ ਨੇ ਹੀ ਉਸ ਟਾਈਮ ਤੋਂ ਦੇ ਦਿੱਤਾ ਸੀ। ਤੇ ਉਹਨਾਂ ਨੇ ਆਪਣੇ ਪਰਿਵਾਰਾਂ ਦੇ ਲਈ ਜਾਂ ਆਪਣੇ ਧੜੇ ਬੰਦਿਆਂ ਲਈ, ਆਪਣੇ ਇਕੱਲੇ ਧਰਮ ਦੇ ਲਈ ਵੀ ਨਹੀਂ, ਹਿਊਮਨਟੇਰੀਅਨ ਜਿਹਨੂੰ ਆਪਾਂ ਕਹਿੰਦੇ ਹਿਊਮਨਟੇਰੀਅਨ ਹਿਊਮੈਨਿਟੀਜ਼ ਦੀ ਧਰਮ ਹੈ, ਉਹ ਇਹ ਹੀ ਆ। ਐਵੇਂ ਹੋਰ ਗੱਲਾਂ ਲੋਕੀ ਇੱਧਰ ਉੱਧਰ ਕਰ ਲੈਂਦੇ ਆਪਣੇ ਮਨ ਮਰਜ਼ੀ ਨਾਲ। ਉਹ ਇਸ ਕਰਕੇ ਜਦੋਂ ਜਦੋਂ ਕੁਰਬਾਨੀਆਂ ਦੇਖਦੇ ਆ, ਗੁਰੂ ਅਰਜਨ ਦੇਵ ਸਾਹਿਬ ਤੋਂ ਲੈ ਕੇ ਗੁਰੂ ਤੇਗ ਬਹਾਦਰ ਜੀ ਨੇ, ਜੋ ਕਿ ਆਪਾਂ ਹੁਣ ਮਨਾ ਰਹੇ ਹਾਂ 350 ਸਾਲਾਂ ਵੀ, ਬਹੁਤ ਹੀ ਯੂਨੀਵਰਸਿਟੀਆਂ ਤੱਕ ਵੱਡੇ ਪੱਧਰ ਤੇ ਉਹ ਦੱਸਣਾ ਫਰਜ਼ ਬਣਦਾ ਆ। ਇਹ ਹੈ ਹੀ ਮਨੁੱਖੀ ਹੱਕਾਂ ਦੇ ਵਾਸਤੇ ਧਰਮਾਂ ਦੇ ਸਾਰਿਆਂ ਦੇ ਉਪਦੇਸ਼ ਚੌਂ ਵਰਣਾਂ ਨੂੰ ਸਾਂਝਾ। ਵਾਰ-ਵਾਰ ਉੱਥੇ ਆ ਜਾਂਦੀ ਗੱਲ ਕਿ ਹੁਣ ਦੇ ਡੇਰਿਆਂ ਨੇ ਜਾਂ ਹੁਣ ਦੇ ਬੰਦਿਆਂ ਨੇ ਜਾਂ ਪੋਲੀਟੀਕਲ ਬੰਦਿਆਂ ਨੇ, ਪਰਿਵਾਰਾਂ ਨੇ ਸਿਰਫ ਇਹਨੂੰ ਆਪਣੀ ਜਕੜ ਦੇ ਵਿੱਚ ਰੱਖਿਆ ਹੋਇਆ। ਉਸ ਜਕੜ ਤੋਂ ਜੇ ਬਾਹਰ ਦੇਖਿਆ ਜਾਵੇ ਜਾਂ ਦੁਨੀਆ ਪੱਧਰ ਤੇ ਦੇਖਿਆ ਜਾਵੇ ਤਾਂ ਇਹੀ ਇੱਕ ਕੌਮ ਆ ਔਰ ਇਹਨੂੰ ਜਿਹਨੂੰ ਕਿ ਸੈਲਫ ਪ੍ਰੋਟੈਕਸ਼ਨ ਦੀ ਵੀ ਲੋੜ ਨਹੀਂ ਪੈਂਦੀ। ਤੁਸੀਂ ਉਹ ਦੇਖ ਸਕਦੇ ਪੰਜਾਬ ਦੇ ਵਿੱਚ ਰਾਨੀ ਹੁੰਦੀ ਆ, ਛਾਲਾਂ ਮਾਰ ਕੇ ਕਿੱਦਾਂ ਅੱਗੇ ਆਉਂਦੇ ਆ।
ਜੀ
ਇਸੇ ਤਰ੍ਹਾਂ ਸਰਦਾਰ ਰਜਿੰਦਰ ਸਿੰਘ ਉਹਨਾਂ ਦਾ ਪਰਿਵਾਰ ਪਹਿਲਾਂ ਤੋਂ ਹੀ ਕਿਊਂਜ਼ਲੈਂਡ, ਨਾਰਥ ਕਿਊਂਜ਼ਲੈਂਡ ਵਿੱਚ ਗੰਨੇ ਦੇ ਉਤਪਾਦਕ, 2000 ਏਕੜ ਉਹਨਾਂ ਦੀ ਜ਼ਮੀਨ ਹੈਗੀ ਆ। ਪਰ ਉਹਨਾਂ ਨੇ ਇਹ ਉਪਰਾਲਾ ਪਹਿਲਾਂ ਵੀ ਅੱਜ ਤੋਂ 20-25 ਸਾਲ ਪਹਿਲਾਂ ਵੀ ਕੀਤਾ ਸੀ ਵੀ ਗੁਰਦੁਆਰੇ ਲਈ ਵੀ ਆਪਣੀ ਜ਼ਮੀਨ ਦਿੱਤੀ ਸੀ ਫ੍ਰੀ। ਉਹ ਵੀ ਹੁਣ ਤੁਹਾਨੂੰ ਇਹ ਵੀ ਦੱਸ ਦਿੰਦੇ ਆ, ਉਹ ਜ਼ਮੀਨ ਵੀ ਮਹਿੰਗੇ ਭਾਅ ਦੀ ਆ, ਸ਼ਹਿਰੀ ਜ਼ਮੀਨ ਆ, 10 ਏਕੜ ਜ਼ਮੀਨ ਉਹਨਾਂ ਨੇ ਗੁਰਦੁਆਰੇ ਵਾਸਤੇ। ਹੁਣੇ ਮੇਰੀ ਗੱਲ ਹੋਈ ਸਰ ਰਜਿੰਦਰ ਭਾਜੀ ਨਾਲ ਤੇ ਉਹਨਾਂ ਨੇ ਇਹ ਦੱਸਿਆ ਬਈ ਅਸੀਂ ਇਹ ਹੋਰ ਵੀ ਇਹਦੇ ਬਾਰੇ ਗੱਲ ਜਾਣਕਾਰੀ ਦੇ ਸਕਦੇ ਹਾਂ, ਪਰ ਉਹਨਾਂ ਨੇ ਨਾਲੇ ਤਕੀਦ ਕੀਤੀ ਵੀ ਸਿੱਖ ਸੈਂਟਰ, ਕਮਿਊਨਿਟੀ ਸੈਂਟਰ ਜਾਂ ਬਜ਼ੁਰਗਾਂ ਦੇ ਲਈ ਵੀ ਹੋਰ ਕੰਮਾਂ ਲਈ ਵੀ ਇਹ ਜ਼ਮੀਨ ਵਰਤੀ ਜਾਵੇ। ਉਹ ਏਦਾਂ ਹੀ ਰਹਿੰਦੇ ਆ। ਮੈਨੂੰ ਇਸ ਗੱਲ ਦੇ ਵਿੱਚ ਕਹਿਣ ਦੀ ਵੀ ਮੈਂ ਜਦੋਂ ਉਹਨਾਂ ਨੂੰ ਪਹਿਲਾਂ 92 ਚ ਮਿਲਿਆ ਤਾਂ ਮੈਨੂੰ ਇੱਥੇ ਪ੍ਰਭ ਕੋਈ ਪੰਜਾਬੀ ਦੇ ਅਖਬਾਰ ਨਹੀਂ ਸੀ ਆਉਂਦੀ ਹੁੰਦੀ ਕਿਤੇ ਵੀ, ਤਾਂ ਉਹਨਾਂ ਦੇ ਘਰ ਰੋਜ਼ Punjabi ਟ੍ਰਿਬਿਊਨ ਆਉਂਦੀ ਹੁੰਦੀ ਸੀ, ਮੈਨੂੰ ਕੋਈ 6 ਕੁ ਮਹੀਨਿਆਂ ਬਾਅਦ ਉਹ ਪੰਜਾਬੀ ਦੇਖਣ ਨੂੰ ਜਾਂ ਪੜ੍ਹਨ ਨੂੰ ਮਿਲੀ, ਮੈਨੂੰ ਬੜਾ ਖੁਸ਼ੀ ਹੋਈ ਉਹਨਾਂ ਤੇ।
ਜੀ
ਉਹਨਾਂ ਬਾਰੇ ਕਈ ਕੁਛ ਲਿਖਿਆ ਹੋਇਆ, ਉਹ ਫਿਰ ਕਿਤੇ ਫੇਰ ਸਾਂਝਾ ਕਰਾਂਗੇ। ਹੁਣ ਅੱਗੇ ਚਲੋ ਤੇ ਧੰਨਵਾਦੀ ਉਹਨਾਂ ਦੇ ਸਾਰ ਇੱਦਾਂ ਹੀ ਸਾਡੇ ਦਾਨੀ ਨੇ, ਹੋਰ ਵੀ ਬੜੇ ਨੇ। ਸੋ ਸਾਡੇ ਲਈ ਇਹ ਬਹੁਤ ਮਾਣ ਦੀ ਗੱਲ ਹੈ ਆਸਟ੍ਰੇਲੀਅਨ ਵਾਸਤੇ ਕਿ ਉਹਨਾਂ ਨੇ ਸਕੂਲ ਦੇ ਲਈ ਉਪਰਾਲਾ ਕੀਤਾ ਵੱਧ ਚੜ੍ਹ ਕੇ। ਅੱਗੋਂ ਹੀ ਹੋਰ ਬੰਦਿਆਂ ਨੂੰ ਵੀ ਇੱਦਾਂ, ਹੋਰ ਜਿਹੜੇ ਜਿੰਨੇ ਵੀ ਰਿਚ ਆਦਮੀ ਆ, ਉਹ ਇੱਦਾਂ ਹੀ ਕਰਦੇ ਰਹਿਣ। ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਹੈ ਕਿ ਪਰਿਵਾਰ ਨੂੰ ਸਾਰੇ ਨੂੰ ਇੱਦਾਂ ਚੜ੍ਹਦੀ ਕਲਾ ਰੱਖੇ।
ਜੀ, ਅੱਗੇ ਗੱਲ ਕਰਨੈਲ ਜੀ ਸਿੰਘ ਸੋਸ਼ਲ ਕਲੱਬ ਦੀ ਕਰਾਂਗੇ। ਸਿੰਘ ਸੋਸ਼ਲ ਕਲੱਬ ਆਸਟ੍ਰੇਲੀਆ ਦੇ ਵਿੱਚ ਹੁਣ ਤਾਂ ਬਹੁਤ ਮਸ਼ਹੂਰ ਹੋ ਚੁੱਕਿਆ ਹੈ। ਜਿਸ ਤਰ੍ਹਾਂ ਦੀਆਂ ਰਾਈਡਸ ਇਸ ਕਲੱਬ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ ਤੇ ਸਮੇਂ-ਸਮੇਂ ਤੇ ਆਵਾਜ਼ ਚੁੱਕੀ ਜਾਂਦੀ ਹੈ, ਉਸ ਨੂੰ ਲੈ ਕੇ ਸਿੰਘ ਕਲੱਬ ਹੁਣ ਜਾਣਿਆ ਜਾਂਦਾ ਹੈ। ਇਹਨਾਂ ਦੇ ਵੱਲੋਂ ਹਰ ਸਮੇਂ ਕੋਈ ਨਾ ਕੋਈ ਉਪਰਾਲਾ ਕੀਤਾ ਜਾਂਦਾ, ਤਾਂ ਇਸ ਵਾਰ ਉਪਰਾਲਾ ਇਹਨਾਂ ਨੇ ਕੀਤਾ ਹੈ ਕਿ ਕੁਦਰਤ ਨੂੰ ਕਿਸ ਤਰ੍ਹਾਂ ਬਚਾਇਆ ਜਾਵੇ। ਕਿਸ ਤਰ੍ਹਾਂ ਦਾ ਰਿਹਾ ਉਪਰਾਲਾ, ਜ਼ਰੂਰ ਸਾਂਝਾ ਕਰੋ।
ਹਾਂਜੀ, ਇਹੀ ਰਿਲੇਟ ਕਰਦੇ ਹਾਂ ਜਿੱਦਾਂ ਤੁਸੀਂ ਸ਼ੁਰੂ ਕੀਤਾ ਹੀ ਸੀ ਪਹਿਲਾਂ ਹੀ, ਵੀ ਹਰ ਪਾਸੇ ਹੀ ਸੇਵਾ ਦੇ ਲਈ ਵਾਤਾਵਰਨ ਨਾਲ ਵੀ ਸਾਡਾ ਧਰਮ ਜੁੜਦਾ ਆ, ਹਮੇਸ਼ਾ ਰਿਲੇਟ ਆ। ਗੁਰੂ ਸਾਹਿਬਾਂ ਨੇ, ਗੁਰੂ ਹਰਿਰਾਏ ਜੀ ਨੇ ਬਹੁਤ ਸਾਰੇ ਇੱਦਾਂ ਦੇ ਦਵਾਈਆਂ ਦੇ ਜਾਂ ਦੇਸੀ ਦਰਖਤ ਵੀ ਲਵਾਏ, ਟਰੀ ਲਵਾਏ, ਬਾਗ ਲਵਾਏ, ਜਿਨ੍ਹਾਂ ਨਾਲ ਕਿ ਔਸ਼ਧੀਆਂ ਮਨੁੱਖ ਨੂੰ ਉਹਨਾਂ ਦੇ ਆਰਾਮ ਮਿਲਦੇ ਸੀਗੇ। ਬਹੁਤ ਸਾਰੇ ਹੈਗੇ ਆ ਜੇ ਖੋਜ ਕੀਤੇ, ਪਰ ਉਸ ਉੱਤੇ ਯੂਨੀਵਰਸਿਟੀਆਂ ਜਾਂ ਸਰਕਾਰਾਂ ਕੰਮ ਨਹੀਂ ਕਰਦੀਆਂ। ਕਈ ਵਾਰੀ ਜੈਲਸ ਦੇ ਵਿੱਚ ਈਰਖਾ ਸੰਕੀਰਨਤਾ ਹੋ ਜਾਂਦੀ ਆ। ਉਸੇ ਤਰਜ਼ ਦੇ ਉੱਤੇ ਪਿਛਲੇ ਸਾਲ ਵੀ ਇਹਨਾਂ ਨੇ ਲਾਇਆ ਸੀ ਇਹ ਪੌਦਿਆਂ ਦਾ, ਟਰੀ ਲਾਉਣ ਦਾ ਕੈਂਪ। ਹੁਣ ਵੀ ਸਿੰਘ ਸੋਸ਼ਲ ਮੋਟਰਸਾਈਕਲ ਕਲੱਬ ਨੇ ਬੂਟੇ ਲਾ ਕੇ ਫੇਰ ਇੱਕ ਵਾਰੀ ਆਸਟ੍ਰੇਲੀਅਨਾਂ ਨੂੰ ਸਾਰਿਆਂ ਦੇ ਸਰਬੱਤ ਦੇ ਭਲੇ ਲਈ ਵਾਤਾਵਰਨ ਨਾਲ ਜੁੜਨ ਵਾਸਤੇ ਉਹ ਵੱਧ ਤੋਂ ਵੱਧ ਉਪਰਾਲਾ ਕਰਦੇ ਰਹਿੰਦੇ ਆ। ਉਹ ਬੀਤੇ ਦਿਨਾਂ 'ਚ ਉਹਨਾਂ ਨੇ ਸਾਰੇ ਪਰਿਵਾਰਾਂ ਸਮੇਤ ਸਾਰਿਆਂ ਨਾਲ ਰਲ ਕੇ ਸਿੰਘ ਸੋਸ਼ਲ ਮੋਟਰਸਾਈਕਲ ਕਲੱਬ ਨੇ ਦੁਬਾਰਾ ਫੇਰ ਐਤਕੀ ਇਹ ਪੌਦੇ ਲਾਉਣ ਦਾ ਵਧੀਆ ਉਪਰਾਲਾ ਅੱਗੇ ਤੋਰਿਆ।
ਜੀ ਕਰਨੈਲ ਜੀ, ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰੋਟੈਸਟ ਹੋਈ ਸੀ ਆਸਟ੍ਰੇਲੀਆ ਦੇ ਵਿੱਚ। ਵੱਡੀ ਗੱਲ ਇਹ ਹੈ ਕਿ ਇਹ ਪ੍ਰੋਟੈਸਟ ਤੁਹਾਡੇ ਮੇਰੇ ਵਰਗਿਆਂ ਦੇ ਖਿਲਾਫ ਹੀ ਹੋਈ ਸੀ, ਕਿਉਂਕਿ ਆਸਟ੍ਰੇਲੀਆ ਦੇ ਲੋਕ ਕਹਿੰਦੇ ਕਿ ਜਿਹੜੇ ਇਮੀਗ੍ਰਾਂਟਸ ਨੇ ਉਹ ਇੱਥੋਂ ਚਲੇ ਜਾਣ, ਜਿਸ ਤਾਦਾਦ ਦੇ ਵਿੱਚ ਆ ਰਹੇ ਨੇ ਪਸੰਦ ਨਹੀਂ ਕਰ ਰਹੇ ਉਹਨਾਂ ਚੀਜ਼ਾਂ ਨੂੰ। ਸਾਰੇ ਨਹੀਂ, ਬਹੁਤ ਘੱਟ ਲੋਕ ਨੇ ਇਹੋ ਜਿਹੇ ਜਿਹੜੇ ਇਸ ਚੀਜ਼ ਤੇ ਵੀ ਨਫ਼ਰਤ ਫੈਲਾ ਰਹੇ ਨੇ। ਵੱਡੀ ਪ੍ਰੋਟੈਸਟ ਉਲੀਕੀ ਗਈ ਸੀ। ਪ੍ਰੋਟੈਸਟ ਦੇ ਵਿੱਚ ਤੁਸੀਂ ਵੀ ਪਹੁੰਚੇ ਸੀ ਦੇਖਣ ਦੇ ਲਈ ਕਿ ਕਿਸ ਤਰ੍ਹਾਂ ਇਹ ਲੋਕ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ, ਕਿਵੇਂ ਦਾ ਮਾਹੌਲ ਸੀ ਉੱਥੇ, ਕਿਉਂ ਇੰਨੀ ਨਫ਼ਰਤ ਇਹ ਲੋਕ ਨੇ ਜਿਹੜੇ ਉਹ ਇੰਡੀਅਨਸ ਦੇ ਜਾਂ ਫਿਰ ਬਾਕੀ ਇਮੀਗ੍ਰਾਂਟਸ ਦੇ ਖਿਲਾਫ ਆਪਣੇ ਮਨਾਂ 'ਚ ਰੱਖੀ ਬੈਠੇ ਨੇ?
ਦੇਖੋ, ਇਹ ਉਹੀ ਪਾਲਿਸੀ ਆ ਰਹੀ ਹੈ ਪਹਿਲੀ ਜੋ 1972 ਦੇ ਵਿੱਚ ਸੁਣਦੇ ਹੁੰਦੇ ਸੀ ਕਿ ਵਾਈਟ ਪਾਲਿਸੀ ਆਸਟ੍ਰੇਲੀਆ ਦੀ ਹੈ। ਉਹੀ ਲੋਕ ਸੀਗੇ। ਜਦੋਂ ਮੈਂ ਉੱਥੇ ਦੇਖਿਆ ਬਰੋਡਵੇ ਸਿਟੀ ਦੇ ਵਿੱਚ, ਮੈਂ ਆਪ ਆ ਜਿਹੜੀ ਵੀਡੀਓ ਆਪ ਸਾਹਮਣੇ ਬਣਾਈ 2-2 3-3 ਫੁੱਟ ਤੋਂ ਵੀ, ਹਾਂ, ਪੁਲਿਸ ਜਿਹੜੀ ਸੀ ਜਾਂ ਬੰਦੇ ਜਿਹੜੇ ਸੀ, ਜਿਹੜੇ ਉਹਨਾਂ ਦੀ ਪ੍ਰੋਟੈਕਸ਼ਨ ਕਰਦੇ ਸੀ ਜੋ ਲੋਕ, ਉਹ ਆਪ ਮਾਈਗ੍ਰੈਂਟ ਸੀਗੇ। ਜਿਨ੍ਹਾਂ ਨੇ ਬੱਸਾਂ ਤੇ ਚੜ੍ਹ ਕੇ ਗਏ ਉਹ ਵੀ ਮਾਈਗ੍ਰੈਂਟਸ, ਜਿਹੜੀ ਟ੍ਰੇਨਾਂ ਤੇ ਉਹ ਚੜ੍ਹ ਕੇ ਗਏ ਉਹ ਵੀ ਮਾਈਗ੍ਰੈਂਟਸ। ਇਹ ਬੜਾ ਹਾਸੋਹੀਣਾ ਜਿਹਾ ਲੱਗ ਰਿਹਾ ਸੀ ਤੇ ਲੋਕੀ ਹੱਸ ਰਹੇ ਸੀ। ਯੂਨੀਵਰਸਿਟੀ ਦੇ ਉੱਥੇ ਯੂਨੀਵਰਸਿਟੀ ਪੈਂਦੀ ਆ, ਹੋਰ ਸਾਰੇ ਪ੍ਰੋਫੈਸਰ ਵੀ ਜਾਂ ਮਾਈਗ੍ਰੈਂਟ ਆਏ ਹੋ ਕੋਈ ਇਟਲੀ ਤੋਂ ਜਾਂ ਕਿਤੇ ਇੰਗਲੈਂਡ ਤੋਂ ਜਾਂ ਕਿਤੇ ਉਹ ਵੀ, ਉਹ ਸਾਰੇ ਆਸਟ੍ਰੇਲੀਆ ਦੇ ਵਿੱਚ ਖਾਸ ਕਰਕੇ ਮਾਈਗ੍ਰੈਂਟਸ ਹੀ ਆਏ ਹੋਏ ਆ, ਉਹਨਾਂ ਦੀਆਂ ਅਗਲੀਆਂ ਜਨਰੇਸ਼ਨਾਂ। ਅਸੀਂ ਇਹ ਕਹਿ ਸਕਦੇ ਹਾਂ ਵੀ ਆਪਣੇ ਆਪ ਨੂੰ ਸੀਰੀਅਨ ਮਾਈਗ੍ਰੈਂਟ ਸਮਝਦੇ ਹੋਏ ਬਾਕੀਆਂ ਨੂੰ ਹੁਣ ਇਹ ਜੈਲਸ ਜੀ ਕਰਦੇ, ਜਿੱਦਾਂ ਪੰਜਾਬ 'ਚ ਵੀ ਹੁੰਦਾ ਹੀ ਆ ਵੀ ਮੈਂ ਹੁਣ ਚੱਲ ਜਾਵਾਂ ਬਾਹਰ ਤੇ ਬਾਕੀਆਂ ਲਈ ਦਰਵਾਜ਼ੇ ਬੰਦ ਕਰ ਦੇਵੇ ਆਸਟ੍ਰੇਲੀਆ। ਕਈ ਸਾਡੇ ਬੰਦਿਆਂ 'ਚ ਵੀ ਜੈਲਸ ਜ਼ਰੂਰ ਹੈਗੀ ਆ, ਜਿਹੜੇ ਪੁਰਾਣੇ ਆਏ ਹੋ ਆ ਉਹ ਨਵਿਆਂ ਨੂੰ ਉਹ ਨਹੀਂ ਕਰਦੇ, ਅਪਣਾਉਂਦੇ ਨਹੀਂ ਹੈਗੇ, ਜਦ ਕਿ ਉਹਨਾਂ ਨੂੰ ਗਾਈਡ ਕਰੋ ਸਾਰੇ ਕਿਤੇ, ਉਹ ਕਹਿੰਦੇ ਹੁਣ ਤਾਂ ਇੱਦਾਂ ਇੱਦਾਂ। ਸੋ ਇਸੇ ਤਰ੍ਹਾਂ ਦੀ ਇੱਕ ਇਹ ਮਨੁੱਖਤਾ ਦੀ ਇੱਕ ਨਸਲ ਹੀ ਆ ਜਿਹੜੀ ਈਰਖਾ ਜਾਂ ਨਫ਼ਰਤ ਫੈਲਾਉਂਦੀ ਆ ਜਾਂ ਦੂਸਰੇ ਨੂੰ ਦੇਖ ਕੇ ਰਾਜੀ ਨਹੀਂ, ਜਦੋਂ ਕਿ ਹੈ ਇਹ ਐਬੋਰਿਜਨੀ ਦਾ ਦੇਸ਼ ਆ ਪਹਿਲਾਂ। ਜੇ ਤੁਸੀਂ ਗੂਗਲ ਤੇ ਸਾਰੇ ਚੈੱਕ ਕਰੋ, ਬਹੁਤ ਸਾਰੇ ਸਾਡੇ ਆਸਟ੍ਰੇਲੀਅਨ ਭਰਾਵਾਂ ਨੂੰ ਇੱਥੇ ਬੈਠਿਆਂ ਨੂੰ ਪਤਾ ਆ, ਇਹ ਹੈ ਅਬੋਰਿਜਨੀਆਂ ਦਾ ਦੇਸ਼ ਆ, ਜਿਨ੍ਹਾਂ ਨੂੰ ਇਹਨਾਂ ਨੇ ਕਿ ਮਾਰ ਕੁੱਟ ਕੇ, ਜ਼ੁਲਮ ਕਰਕੇ, ਇਸਤੀ ਕਰਕੇ ਬਾਹਰੋਂ ਆ ਕੇ ਵਸੇ ਆ। ਵਾਈਟ ਪੀਪਲ ਵੀ, ਚਲੋ ਇਹਨਾਂ ਨੇ ਮਾਫੀਆਂ ਵੀ ਮੰਗੀਆਂ, ਪਰ ਮੁੜ ਕੇ ਇਸੇ ਤਰਜ਼ ਤੇ ਪਹਿਲੀਆਂ ਜਿਹੜੀਆਂ ਵੋਟਾਂ ਹੁਣ ਹੋਈਆਂ ਸੀਗੀਆਂ ਫੈਡਰਲ ਗਵਰਨਮੈਂਟ ਦੀਆਂ, ਉੱਥੇ ਵੀ ਇਹਨਾਂ ਨੇ ਪੱਤਾ ਖੇਲਿਆ ਸੀ, ਉਹ ਟੋਟਲੀ ਲੋਕਾਂ ਨੇ ਟੋਟਲੀ ਰਿਜੈਕਟ ਕੀਤਾ ਹੋਇਆ ਆ। ਹੁਣ ਫੇਰ ਇਹ ਲੱਤਾਂ ਖੁਰੀਆਂ ਜਿਹੀਆਂ ਮਾਰਦੇ ਜਿੱਦਾਂ ਹੁੰਦੇ ਆ, ਉਹ ਗੱਲ ਆ ਵੀ ਇਹ ਮਾੜਾ ਜਿਹਾ ਰੌਲਾ ਰੂਲਾ ਪਾਓ, ਇਹ ਇਹਨਾਂ ਦੇ ਆਪਣੇ ਅਗੇਂਸਟ ਹੀ ਆ। ਜਦੋਂ ਕਿ ਦੁਨੀਆ ਸਾਰੀ ਚਾਈਨਾ ਤੇ ਨਿਰਭਰ ਕਰਦੀ ਆ ਮੈਨੂਫੈਕਚਰਿੰਗ। ਮੈਂ ਇਕਨੋਮਿਕਸ ਦਾ ਰਿਹਾ ਤੇ ਸਟੂਡੈਂਟ ਵੀ ਤੇ ਪੜ੍ਹਾਇਆ ਵੀ। ਜੇ ਤੁਸੀਂ ਮੈਨੂਫੈਕਚਰਿੰਗ ਜਾਂ ਹੋਰ ਸਾਰਾ ਕੁਝ ਕਰਨਾ ਤਾਂ ਪਾਪੂਲੇਸ਼ਨ ਮਾਰਕੀਟਿੰਗ ਲਈ ਬਹੁਤ ਜ਼ਰੂਰੀ ਆ। ਹੁਣ ਇਹ ਅੱਖਾਂ ਦੇ ਸਾਹਮਣੇ ਆ ਕਿ ਚਾਈਨਾ ਤੇ ਇੰਡੀਆ ਦੁਨੀਆ ਤੇ ਸੁਪਰ ਪਾਵਰ ਆ, ਜਾਂ ਏਸ਼ੀਆ ਸਾਰਾ ਹੀ ਹੋਰ ਬਣ ਰਿਹਾ, ਕਿਉਂਕਿ ਉਹਨਾਂ ਦੇ ਕੋਲ ਆਪਣੀ ਸਸਤੀ ਲੇਬਰ ਆ। ਜੇ ਅਸੀਂ ਇੱਥੇ ਦੇ ਸਮਾਲ ਬਿਜ਼ਨਸਮੈਨ ਨਾਲ ਗੱਲ ਕਰਦੇ ਆ ਤਾਂ ਉਹਨਾਂ ਨੂੰ ਬਹੁਤ ਮਹਿੰਗੇ ਭਾਅ ਤੇ ਇੱਥੇ ਲੇਬਰ ਮਿਲ ਰਹੀ ਆ, ਸਭ ਤੋਂ ਵੱਧ ਤਨਖਾਹਾਂ ਆ। ਇਸੇ ਕਰਕੇ ਹੀ ਆ ਕਿ ਇੱਥੇ ਲੈਕ ਆਫ ਸਕਿਲਡ ਵਰਕਰਸ ਦੀ ਆ। ਦੂਜੇ ਬੰਨੇ ਤੇ ਗਵਰਨਮੈਂਟ ਨੇ, ਆਸਟ੍ਰੇਲੀਅਨ ਗਵਰਨਮੈਂਟ ਨੇ ਇਹਨੂੰ ਐਂਟੀ ਕਿਹਾ, ਐਂਟੀ ਇਹਦੇ ਇਹਨਾਂ ਦੇ ਅਗੇਂਸਟ ਆ, ਤੇ ਨਾਲ ਹੀ ਨਾਲ ਉਹਨਾਂ ਨੇ ਵੀਜ਼ੇ ਜਿਹੜੇ ਆ 1,85,000 ਖੋਲ੍ਹੇ ਹੋਏ ਆ। ਉਹਨਾਂ ਨੇ ਇਹ ਵੀ ਕਿਹਾ ਜਿਹੜੇ ਲੋਕਲ ਆਏ ਹੋਏ ਪਹਿਲਾਂ ਅਸੀਂ ਉਹਨਾਂ ਨੂੰ ਵੀ ਪੱਕੇ ਕਰਾਂਗੇ। ਤੋਂ ਜਿਹੜੇ ਕੰਮ ਕਰਨ ਵਾਲੇ ਆ ਉਹਨਾਂ ਦੀ ਕਦਰ ਰਹਿਣੀ ਆ, ਬਾਕੀ ਕੋਈ ਡਰਨ ਵਾਲੀ ਗੱਲ ਨਹੀਂ। ਮੀਡੀਆ ਨੇ ਖਾਸ ਕਰਕੇ ਇੰਡੀਆ ਦੇ ਜਾਂ ਹੋਰ ਨੇ ਡਰਾਇਆ ਬਹੁਤ ਵੀ ਘਰਾਂ ਚੋਂ ਨਹੀਂ ਨਿਕਲਣਾ ਐ ਉਹ ਜੋ, ਇੱਥੇ ਇਦਾਂ ਦਾ ਕੁਛ ਨਹੀਂ ਹੁੰਦਾ। ਹਰੇਕ ਨੂੰ ਤੁਸੀਂ ਵੀ ਇਹ ਹੱਕ 'ਚ ਰਾਈਟ ਕਰ ਲਓ, ਤੁਸੀਂ ਵੀ ਇਕੱਠੇ ਹੋ ਕੇ ਕਰ ਲਓ, ਪ੍ਰੋਟੈਸਟ ਕਰ ਲਓ, ਤੁਹਾਡਾ ਰਾਈਟ ਆ।
ਜੀ
ਸੋ ਡਿਸਿਪਲਿਨ 'ਚ ਰਹਿ ਕੇ ਸਾਰਾ ਕੁਝ ਹੋਇਆ, ਕੋਈ ਪ੍ਰੋਬਲਮ ਨਹੀਂ ਆਈ। ਸਾਰੇ ਬੰਦਿਆਂ ਨੇ, ਟੈਕਸੀ ਡਰਾਈਵਰ ਹੋ ਗਏ, ਟਰੱਕ ਡਰਾਈਵਰ ਹੋ ਗਏ, ਆਪਣੇ ਪੰਜਾਬੀ ਹੋਰ ਇਕੱਲੇ ਹੁਣ ਆਪਾਂ ਪੰਜਾਬੀਆਂ ਨੂੰ ਨਾ ਲਈਏ, ਉਹ ਤਾਂ ਇਮੀਗ੍ਰੇਸ਼ਨ ਜਿਹੜੀ ਜ਼ਿਆਦਾ ਹੋਰ ਦੇਸ਼ਾਂ 'ਚੋਂ ਵੀ ਆਈ ਹੋਈ ਆ। ਇੱਥੇ 260 ਤੋਂ ਉੱਪਰ ਲੈਂਗੁਏਜ ਬੋਲੀਆਂ ਜਾਂਦੀਆਂ ਭਰਾ।
ਬਿਲਕੁਲ
ਸੋ ਇਹਦੇ ਬਾਰੇ ਆਪਾਂ ਅੱਗੇ ਫੇਰ ਕਰਾਂਗੇ ਗੱਲ।
ਜੀ ਕਰਨੈਲ ਜੀ, ਜਿਸ ਤਰ੍ਹਾਂ ਆਪਾਂ ਜ਼ਿਕਰ ਕਰ ਰਹੇ ਹਾਂ, ਇੱਕ ਪਾਸੇ ਤਾਂ ਇਹ ਐਂਟੀ ਇਮੀਗ੍ਰੇਸ਼ਨ ਪ੍ਰੋਟੈਸਟ ਤੇ ਦੂਜੇ ਪਾਸੇ ਆਸਟ੍ਰੇਲੀਆ ਦੀ ਗਵਰਨਮੈਂਟ ਕਹਿ ਰਹੀ ਹੈ, ਆਸਟ੍ਰੇਲੀਆ ਦਾ ਇਮੀਗ੍ਰੇਸ਼ਨ ਡਿਪਾਰਟਮੈਂਟ ਕਹਿ ਰਿਹਾ ਹੈ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਸਾਨੂੰ 1,85,000 EMPLOYE ਹੋਰ ਚਾਹੀਦੇ ਨੇ ਜਿਹੜੇ ਕਿ ਸਕਿਲਡ ਹੋਣ। ਇੱਕ ਪਾਸੇ ਪ੍ਰੋਟੈਸਟ ਹੈ, ਪਰ ਗਵਰਨਮੈਂਟ ਇਸ ਚੀਜ਼ ਨੂੰ ਡਿਨਾਈ ਨਹੀਂ ਕਰ ਰਹੀ ਕਿਉਂਕਿ ਗਵਰਨਮੈਂਟ ਨੂੰ ਸਕਿਲਡ ਲੇਬਰ ਦੀ ਜ਼ਰੂਰਤ ਹੈ। ਕਿਹੋ ਜਿਹੇ ਵੀਜ਼ੇ ਖੋਲ ਰਹੇ ਨੇ, ਕਿਹੋ ਜਿਹੀਆਂ ਸਕਿੱਲਸ ਨੇ ਫਿਲਹਾਲ ਨੇ ਜਿਹੜੀਆਂ ਚਾਹੀਦੀਆਂ ਨੇ, ਤਾਂ ਕਿ ਆਪਣੇ ਵੇਖਣ ਵਾਲੇ ਨੇ ਜਿਹੜੇ ਉਹ ਇਸ ਚੀਜ਼ ਨੂੰ ਫੋਲੋ ਕਰ ਸਕਣ ਕਿ ਕਿਸ ਤਰ੍ਹਾਂ ਦੇ ਕੋਰਸ ਕਰਕੇ ਆਸਟ੍ਰੇਲੀਆ ਪਹੁੰਚਿਆ ਜਾ ਸਕਦਾ।
ਦੇਖੋ, ਮੈਂ ਆਪਣੇ ਸਾਰੇ ਬੰਦਿਆਂ ਨੂੰ, ਜਿੰਨੇ ਵੀ ਸਾਡੇ ਦੇਖਣ ਵਾਲੇ ਭੈਣ ਭਰਾ ਆ ਜਾਂ ਯੂਥ ਆ ਸਾਡਾ, ਸਾਡਾ ਫਿਊਚਰ ਆ ਜੋ, ਉਹਨਾਂ ਨੂੰ ਦੱਸਦੇ ਆ ਵੀ ਹੋਮ ਅਫੇਅਰ ਦੀ ਸਾਈਟ ਤੇ ਜਾਓ। ਗਵਰਨਮੈਂਟ ਨੇ ਤਾਂ ਹੁਣ ਇਹ ਕਰਤਾ ਵੀ ਤੁਸੀਂ ਡਾਇਰੈਕਟ ਵੀਜ਼ੇ ਅਪਲਾਈ ਕਰੋ, ਉੱਥੇ ਬੈਠੇ ਪ੍ਰਾਈਵੇਟ ਏਜੰਸੀਆਂ ਵੀ ਤੁਹਾਨੂੰ ਵਰਕ ਪਰਮਿਟ ਦੇਣੀ, ਅੱਗੇ ਨਾਲੋਂ ਵੀ ਈਜ਼ ਕਰਤਾ। ਉਹਦੇ ਵਿੱਚ ਕੰਸਟਰਕਸ਼ਨ ਦਾ, ਘਰਾਂ ਦਾ ਜ਼ਿਆਦਾ, ਕਾਰਪੈਂਟਰਸ ਦਾ, ਪਲੰਬਰਸ ਦਾ ਤੇ ਨਰਸਿੰਗ ਦਾ ਖਾਸ ਕਰਕੇ ਹਾਈ ਡਿਮਾਂਡ ਆ। ਇਹਨਾਂ ਦੇ ਬਜ਼ੁਰਗਾਂ ਨੂੰ ਸਾਂਭਣ ਲਈ ਸਾਰੇ ਹੀ ਫਿਲਪਾਈਨੀ ਜਾਂ ਬਾਹਰੋਂ ਬੰਦੇ ਆਏ ਹੋਏ ਆ, ਉਹੀ ਸਾਂਭਦੇ ਆ। ਸੋ ਇਹ ਇੱਕ ਵਿਰੋਧਾਭਾਸ ਹੀ ਸੀਗਾ ਜਿਹੜੇ ਇਦਾਂ ਦੇ ਪ੍ਰੋਟੈਸਟ ਹੁੰਦੇ ਰਹਿਣੇ ਜਾਂ ਜੋ ਵੀ ਹੈਗਾ, ਇਹ ਇੱਕ ਗੰਦੀ ਪੋਲਿਟਿਕਸ ਮੈਂ ਕਹਿ ਸਕਦਾ। ਪਰ ਇਹਦੇ ਵਿੱਚ ਤੁਸੀਂ ਦੇਖ ਸਕਦੇ ਆ ਐਗਰੀਕਲਚਰ ਵਾਲਿਆਂ ਨੂੰ ਬਹੁਤ ਜ਼ਿਆਦਾ ਲੋੜ ਆ। ਹੁਣ ਉਹਨਾਂ ਨੇ ਵਰਕ ਹੌਲੀਡੇ ਵੀਜ਼ਾ ਵੀ ਖੋਲ ਦਿੱਤਾ, ਸੋ ਤੁਸੀਂ ਜਾ ਕੇ ਹੋਮ ਅਫੇਅਰ ਦੀ ਸਾਈਟ ਤੇ ਦੇਖ ਸਕਦੇ ਆ। ਕਈ ਪਾਸਿਆਂ ਤਾਂ ਏਜ ਦੀ ਲਿਮਟ ਵੀ ਥੋੜ੍ਹੀ ਜਿਹੀ ਹਟਾ ਦਿੱਤੀ ਆ, ਜਾਂ ਕਈਆਂ ਤੇ ਇਹ ਵੀ ਆ ਪਰਿਵਾਰਾਂ ਲਈ ਜਾਂ ਦੋ ਟ੍ਰੇਨਿੰਗ ਵੀ ਤੁਸੀਂ ਲੈਣੇ ਆ, ਟ੍ਰੇਨਿੰਗ ਵਾਸਤੇ ਮੰਗਾਉਣੇ ਆ, ਤਾਂ ਲੈਂਗੁਏਜ ਵੀ ਥੋੜ੍ਹੀ ਜਿਹੀ ਈਜ਼ ਆ, ਨਾਲ ਨਾਲ ਉਹ ਸਟੱਡੀ ਵੀ ਕਰ ਸਕਦੇ ਆ। ਬਹੁਤ ਸਾਰਾ ਹੋ ਰਿਹਾ ਜੋ ਇਹ ਡਰਾਮਾ ਹੋ ਰਿਹਾ, ਇਹ ਇੱਕ ਵੱਖਰਾ ਤਰ੍ਹਾਂ ਦਾ ਆ, ਪਰ ਹੋਮ ਅਫੇਅਰ ਦੀ ਸਾਈਟ ਤੇ, ਗਵਰਨਮੈਂਟ ਦੀਆਂ ਸਾਈਟਾਂ ਤੇ ਬਲੀਵ ਕਰੋ। ਅਸੀਂ ਵੀ ਤੁਹਾਨੂੰ ਇਹੀ ਅੱਗੇ ਵੀ ਬੇਨਤੀ ਕਰਦੇ ਰਹਿੰਦੇ।
ਜੀ ਕਰਨੈਲ ਜੀ, ਪੰਜਾਬ ਦੇ ਜਿਹੜੇ ਹੁਣ ਹਾਲਾਤ ਨੇ ਪਿਛਲੇ 10-15 ਦਿਨਾਂ ਤੋਂ, ਕੋਈ ਵੀ ਇਹੋ ਜਿਹਾ ਇਨਸਾਨ ਨਹੀਂ ਰਿਹਾ ਦੀਨ ਦੁਨੀਆ ਦੇ ਉੱਪਰ ਜਿਹੜਾ ਉਹਨਾਂ ਤੋਂ ਅਣਜਾਣ ਹੋਵੇ। ਆਪਾਂ ਸਾਰੇ ਜਾਣਦੇ ਹਾਂ ਇਸ ਸਮੇਂ ਪੰਜਾਬ ਦੇ ਕੀ ਹਾਲਾਤ ਨੇ, ਹੜ੍ਹਾਂ ਦੇ ਵਿੱਚ ਪੰਜਾਬ ਰੁੜ ਰਿਹਾ ਹੈ, ਕਿਸੇ ਦੇ ਡੰਗਰ, ਫਸਲ, ਘਰ ਕੁਝ ਵੀ ਨਹੀਂ ਬਚਿਆ, ਹਾਲਾਤ ਇੱਥੋਂ ਤੱਕ ਪਹੁੰਚੇ ਨੇ। ਪਰ ਇਸ ਨੂੰ ਲੈ ਕੇ ਗੱਲ ਕਰੀਏ ਤਾਂ ਜਿਹੜੇ ਆਸਟ੍ਰੇਲੀਆ ਦੇ ਵਿੱਚ ਪੰਜਾਬੀ ਬੈਠੇ ਨੇ ਉਹਨਾਂ ਦਾ ਕਿਸ ਤਰ੍ਹਾਂ ਦਾ ਪਰਸਪੈਕਟਿਵ ਹੈ? ਤੇ ਹੁਣ ਚਰਚਾਵਾਂ ਇਹ ਵੀ ਨੇ, ਹੁਣ ਚਰਚਾਵਾਂ ਵੀ ਜਿਹੜੇ NRI ਨੇ ਉਹਨਾਂ ਨੂੰ ਵੱਡੇ ਪੱਧਰ ਤੇ ਅੱਗੇ ਆਉਣਾ ਚਾਹੀਦਾ ਹੈ, ਪੰਜਾਬ ਦੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਹਰ ਇੱਕ ਪਿੰਡ ਦੇ ਵਿੱਚੋਂ ਬਹੁਤ ਸਾਰੇ ਲੋਕ ਨੇ ਜਿਹੜੇ ਵਿਦੇਸ਼ਾਂ ਦੀਆਂ ਧਰਤੀਆਂ ਤੇ ਜਾ ਕੇ ਵਸੇ ਨੇ ਤੇ ਉਹਨਾਂ ਲਈ ਇਹ ਈਜ਼ੀ ਹੈ ਕਿ ਪੰਜਾਬ ਦੀ ਹੁਣ ਮਦਦ ਕਰ ਸਕਣ ਤੇ ਸਮਾਂ ਵੀ ਹੈ। ਤੁਹਾਨੂੰ ਕੀ ਲੱਗਦਾ ਹੈ, ਕਿਉਂਕਿ ਮੇਲੇ ਬਹੁਤ ਹੁੰਦੇ ਨੇ, ਕਬੱਡੀ ਕੱਪ ਬਹੁਤ ਹੁੰਦੇ ਨੇ, ਬਹੁਤ ਸਾਰੇ ਡਾਲਰ ਅਸੀਂ ਲਗਾ ਦਿੰਨੇ ਆ, ਤਾਂ ਕਿਹਾ ਜਾ ਰਿਹਾ ਕਿ ਇਸ ਵਾਰ NRI ਅੱਗੇ ਆ ਕੇ ਉਹਨਾਂ ਮੇਲਿਆਂ ਨੂੰ ਪਾਸੇ ਰੱਖ ਕੇ ਪੰਜਾਬੀਆਂ ਦੀ ਮਦਦ ਕਰਨ?
ਹਾਂ ਬਿਲਕੁਲ, ਇਸ ਵੇਲੇ ਇਹੀ ਲੋੜ ਆ ਵੀ ਜਿਹੜਾ ਤੁਸੀਂ ਇੱਥੇ ਵੀ ਇਹ ਬੇਨਤੀ ਹੋਈ ਆ, ਹਰੇਕ ਪੰਜਾਬੀ ਦਾ ਭਾਵੁਕ ਆ, ਦਿਨ ਰਾਤ ਉੱਧਰ ਜੁੜਿਆ ਹੋਇਆ ਤੇ ਉਹਨਾਂ ਦੀਆਂ ਅੱਖਾਂ ਨਮ ਹੋ ਰਹੀਆਂ ਔਰ ਆਪਸੀ ਪਿਆਰ ਦੇਖ ਕੇ ਪੋਲੀਟੀਕਲ ਪਾਰਟੀਆਂ ਤੋਂ ਉੱਪਰ ਉੱਠ ਕੇ, ਧਰਮਾਂ ਤੋਂ ਉੱਪਰ ਉੱਠ ਕੇ, ਸਭ ਤੋਂ ਪਹਿਲਾਂ ਅਸੀਂ ਧੰਨਵਾਦੀ ਹਾਂ ਮਿੰਨੀ ਪਾਰਲੀਮੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਦੇ, ਜਿਨ੍ਹਾਂ ਨੇ ਕਿ ਸਾਰੇ ਆਪਣੇ ਗੁਰਦੁਆਰਿਆਂ ਨੂੰ ਸਟੇਟ ਵੇ ਐਲਾਨ ਕਰਾ ਦਿੱਤਾ ਸੀਗਾ ਵੀ ਗੁਰਦੁਆਰਿਆਂ ਦੇ ਵਿੱਚੋਂ ਲੰਗਰ ਛੇਤੀ ਤਿਆਰ ਕਰਕੇ ਸਭ ਤੋਂ ਪਹਿਲਾਂ ਉਹ ਮੂਹਰੇ ਆਏ।
ਜੋ ਮਰਜ਼ੀ ਕੋਈ ਨਿੰਦੇ, ਕੋਈ ਪਰਿਵਾਰਕ ਨੂੰ ਤੁਸੀਂ ਕਹਿ ਸਕਦੇ ਆ, ਕੋਈ ਬੰਦਾ ਜੋ ਉਹਨੂੰ ਲੀਡ ਕਰਦਾ ਉਹਨੂੰ ਗਲਤ ਕਹਿ ਸਕਦੇ ਆ। ਜਿਹੜੀ ਸੰਸਥਾ ਤੁਹਾਡੀ, ਜਿਹੜੇ ਗੁਰੂ ਸਾਹਿਬ ਨੇ ਗੁੜ੍ਹਤੀ ਤੁਹਾਨੂੰ ਦਿੱਤੀ ਹੋਈ ਸੇਵਾ ਦੀ ਜਾਂ ਲੰਗਰ ਦੀ ਪ੍ਰਥਾ ਦੀ, ਉਹ ਆਪ ਮੁਹਾਰੇ ਫੁੱਟ ਕੇ ਸਾਹਮਣੇ ਆਂਦੀ ਵਾਰ-ਵਾਰ, ਚਾਹੇ ਜਦੋਂ ਵੀ ਕਿਤੇ ਕਿਤੇ ਵੀ ਦੁਖਾਂਤ ਵਾਪਰਦਾ, ਨੈਚੁਰਲ ਡਿਸਾਸਟਰ ਹੁੰਦਾ, ਤੁਸੀਂ ਉਹ ਦੇਖ ਸਕਦੇ ਆ ਗੁਰੂਆਂ ਦੀਆਂ ਦਿੱਤੀਆਂ ਹੋਈਆਂ ਗੁੜ੍ਹਤੀਆਂ, ਗੁਰੂਆਂ ਦੇ ਦਿੱਤੇ ਹੋਏ ਸ਼ਾਬਾਸ਼ ਉਹ ਸਾਹਮਣੇ ਆਉਂਦੇ ਆ ਤੇ ਦੇਖ ਕੇ ਤੁਹਾਡਾ ਪਿਆਰ ਦੁਨੀਆ ਭਰ ਦੇ ਉੱਤੇ ਬੈਠੇ ਪੰਜਾਬੀ ਜਾਂ ਹੋਰ ਵੀ ਹੋਰ ਦੇਸ਼ਾਂ ਨੇ ਵੀ, ਈਵਨ ਐਲਬਨੀਜ਼ ਨੇ ਵੀ ਕਿਹਾ, ਆਹ ਦਾ ਨਾਰਾ ਮਾਰਿਆ ਸਾਡੇ ਪ੍ਰਧਾਨ ਮੰਤਰੀ ਨੇ ਵੀ। ਇਸੇ ਤਰਜ਼ ਦੇ ਉੱਤੇ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਹਮੇਸ਼ਾ ਹੀ ਗੁਰਦੁਆਰਿਆਂ 'ਚ ਮੀਟਿੰਗਾਂ ਹੋਈਆਂ, ਆਪਣੇ ਆਪਣੇ ਗੁਰਦੁਆਰੇ ਫੰਡਿੰਗ ਇਕੱਠੀ ਕਰ ਰਹੇ ਆ, ਇੱਥੇ ਵੀ ਕਰਦੇ ਆ। ਹੁਣ ਇੱਥੇ ਇੱਕ ਪ੍ਰਭ ਆਸਰਾ ਨਾਂ ਵਾਲੇ ਵੀ ਇੱਥੇ ਆਏ ਹੋਏ ਸੀ, ਸਾਡੇ ਕੇਅਰ ਵਨ ਕੇਅਰ ਆਲ ਸੰਸਥਾ ਆ।
ਜੀ
ਸੋ ਬੇਨਤੀ ਆ ਵੀ ਮਿਸਯੂਜ਼ ਨਾ ਹੋਵੇ। ਖਾਲਸਾ ਏਡ ਵਾਲੇ ਆ, ਯੂਨਾਈਟਿਡ ਸਿੱਖਸ ਨੇ ਵੱਖਰੇ ਤੌਰ ਤੇ ਬਹੁਤ ਹੀ ਇੰਗਲੈਂਡ ਤੋਂ ਵੀ ਇੱਥੋਂ ਵੀ ਉਪਰਾਲਾ ਕੀਤਾ, ਸਟੇਟ ਵੇ ਮੋਹਰੇ ਹੋ ਕੇ ਫਰੰਟ ਤੇ ਆਏ ਆ। ਤੇ ਨਾਲ ਨਾਲ ਉਹਨਾਂ ਨੇ ਇਹ ਵੀ ਬੇਨਤੀਆਂ ਕੀਤੀਆਂ, ਬੜੇ ਲੀਡਰਾਂ ਨੂੰ ਥੋੜ੍ਹਾ ਜਿਹਾ ਪਾਸੇ ਰੱਖ ਦਿਓ ਜਾਂ ਇਹਨਾਂ ਲਈ ਇੱਕ ਫੋਟੋ ਲੈਬ ਬਣਾ ਦਿਓ ਇੱਕ ਸਾਈਡ ਤੇ ਵੀ ਬਾਕੀਆਂ ਨੂੰ ਡਿਸਟਰਬ ਨਾ ਕਰਨ ਸੇਵਾਦਾਰਾਂ ਨੂੰ, ਇਹ ਉੱਥੋਂ ਫੋਟੋ ਲੈਬ ਤੋਂ ਫੋਟੋ ਬਾਲ ਤੋਂ ਆਪਣੀ ਫੋਟੋ ਖਿਚਾ ਕੇ ਚੱਲ ਜਾਇਆ ਕਰਨ। ਇਹ ਵੀ ਤੁਸੀਂ ਦੇਖ ਸਕਦੇ ਆ। ਜਦ ਕਿ ਇੱਥੇ ਜਦੋਂ ਫਲੱਡ ਆਉਂਦੇ ਆ, ਗੌਰਮੈਂਟਾਂ ਦਾ ਫਰਜ਼ ਬਣਦਾ 2-3 ਦਿਨ ਪਹਿਲਾਂ ਇਵੈਕੂਏਟ ਕਰ ਦਿੰਦੇ ਉਹ ਏਰੀਏ ਨੂੰ, ਉਹਨਾਂ ਦੇ ਪਸ਼ੂ ਘੋੜੇ ਵੀ।
ਹੂੰ
ਪਿਛਲੇ ਸਾਲ ਦੀ ਮੈਂ ਆਪ ਦੇਖਿਆ ਗੱਲ ਵੀ ਇੱਥੇ ਹਾਕਸਬਰੀ ਰਿਵਰ ਦੇ ਵਿੱਚ ਆਇਆ ਸੀ, 2 ਦਿਨ ਪਹਿਲਾਂ ਉੱਥੋਂ ਦੇ ਕੁੱਤੇ ਬਿੱਲੀਆਂ, ਈਵਨ ਬਿੱਲੀਆਂ ਤੱਕ ਵੀ ਜਿਹੜੀਆਂ ਰੱਖੀਆਂ ਆ, ਲਿਆ ਕੇ ਕੈਂਪਾਂ ਦੇ ਵਿੱਚ ਅਰੇਂਜ ਕਰਕੇ ਰੱਖਦੇ। ਬਸ ਫਰਕ ਇੰਨਾ ਹੀ ਆ। ਇਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਕਰਨ ਵਾਲੀਆਂ, ਕਿਉਂ ਤੁਹਾਡੇ ਜਨਰੇਸ਼ਨ ਜਿਹੜੀ ਉੱਧਰ ਜਾ ਰਹੀ ਆ ਉਹ ਇਸੇ ਕਰਕੇ ਆ, ਇੱਕ ਮੈਕੈਨਿਜ਼ਮ ਸਿਸਟਮ ਦਾ ਫਰਕ ਆ। ਹਰੇਕ ਦੀ ਜਾਨ ਬਰਾਬਰ ਆ, ਚਾਹੇ ਉਹ ਐਨੀਮਲ ਜਾਂ ਪਸ਼ੂ ਆ, ਚਾਹੇ ਲਾਈਵ ਸਟਾਕ ਆ, ਉਹਨਾਂ ਵਾਸਤੇ ਵੀ ਉੱਦਾਂ ਦੀ ਕੈਂਪ ਉਹੀ ਚਾਰਾ ਪਹਿਲਾਂ ਹੀ ਅਰੇਂਜ ਕਰ ਦਿੱਤਾ। ਸਟੇਟ ਐਮਰਜੈਂਸੀ ਸਰਵਿਸਿਜ਼ ਤੇ ਬਾਰਡਰ ਸਿਕਿਉਰਿਟੀ ਫੋਰਸਾਂ ਜਿੱਦਾਂ ਤੁਹਾਡੇ ਆ, ਉਹ ਕੰਮ ਅੱਗੇ ਹੋ ਕੇ ਕਰਦੀਆਂ। ਪਰ ਤੁਹਾਡੇ ਜਦੋਂ ਲੀਡਰਾਂ ਨੇ ਇਲੈਕਸ਼ਨ ਕਰਨੀ ਹੁੰਦੀ, ਘਰੋਂ ਚੋਂ ਬਾਹਰ ਨਿਕਲਣਾ ਹੁੰਦਾ, ਉਦੋਂ BSF 40-40 ਮੀਲ ਤੱਕ ਲਾ ਦਿੱਤੀ ਜਾਂਦੀ ਆ।
ਹੂੰ
ਹੁਣ ਕਿਤੇ BS ਦਿਸੀ ਨਹੀਂ ਹੈਗੀ, ਬਹੁਤ ਦੁਖਾਂਤ ਵੀ ਆ। ਪਰ ਚਲੋ ਹੁਣ ਅੱਜ ਦਿਨ ਬਾਏ ਦਿਨ ਹੁਣ ਦੇ ਦਿਨਾਂ ਦੀ ਗੱਲ ਕਰਦੇ ਆ, ਸਾਰੇ ਰਲ ਮਿਲ ਕੇ ਹੰਭਲਾ ਮਾਰੋ। ਸਾਰੇ ਗੁਰੂ ਘਰਾਂ 'ਚ ਫੰਡਿੰਗ ਇਕੱਠੀ ਹੋ ਰਹੀ ਆ, ਬਿਲਕੁਲ ਸਹੀ ਤਰੀਕੇ ਨਾਲ ਪਹੁੰਚਾਈ ਜਾਊਗੀ। ਔਰ NRI ਜਿੱਦਾਂ ਅੱਗੇ ਵੀ ਹਿਸਟਰੀ ਆ, ਹਮੇਸ਼ਾ ਹੀ ਪੰਜਾਬ ਦੇ ਨਾਲ ਜੁੜੇ ਰਹਿੰਦੇ ਆ। ਹੁਣ ਵੀ ਇੱਦਾਂ ਸਾਰੇ ਗੁਰੂ ਘਰਾਂ ਨੂੰ ਅਸੀਂ ਵੀ Global Punjab ਵੱਲੋਂ ਵੀ ਬੇਨਤੀ ਕਰਦੇ ਆ ਵੀ ਜਿੱਥੇ ਕਿਤੇ ਹੋਰ ਜਾਂ ਨਗਰ ਕੀਰਤਨ ਵੀ ਜਾਂ ਹੋਰ ਕਿਤੇ ਵੀ ਥੋੜਾ ਫੰਡ ਘਟਾ ਲਓ ਜਾਂ ਇੱਕ ਦੋ ਸਵੀਟ ਡਿਸ਼ ਘੱਟ ਕਰਕੇ ਤਾਂ ਇਹਨਾਂ ਦੇ ਆਪਣੇ ਆਪਣੇ ਪਿੰਡਾਂ ਦੇ ਲੋੜੀਂਦੇ ਬੰਦਿਆਂ ਨੂੰ ਹੈਲਪ ਜ਼ਰੂਰ ਕਰਨ। ਬਹੁਤ ਸਾਰੇ ਮਹਾਰਾਜ ਦੀ ਕਿਰਪਾ ਹਰੇਕ ਨਗਰ ਦੇ ਵਿੱਚ ਗੁਰਦੁਆਰਾ ਆ, ਹਰੇਕ ਦੇ ਇੱਕ ਇੱਕ ਦੋ ਦੋ ਹਜ਼ਾਰ ਡਾਲਰ, 10-20 ਹਜ਼ਾਰ ਇੱਕ ਹਫ਼ਤੇ ਦੀ ਜਿਹੜੀ ਡੋਨੇਸ਼ਨ ਆ, ਉਹ ਜੇ ਤੁਸੀਂ ਉੱਥੇ ਪਹੁੰਚਾ ਦਿਓ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਹੋਊਗਾ। ਇਹ ਇਸ ਵੇਲੇ ਬਹੁਤ ਹੀ ਵਡਮੁੱਲਾ ਤੇ ਪਰਉਪਕਾਰੀ ਕਾਰਜ ਆ। ਸਾਰਿਆਂ ਨੂੰ ਦੁਬਾਰਾ ਇਹੀ ਬੇਨਤੀ, pray for Punjab, pray for humanity. Even Pakistan ਵਾਲੇ ਗੁਰਦੁਆਰੇ ਉੱਧਰ ਵੀ ਉਹ ਵੀ ਬੰਦੇ ਹੀ ਆ, ਜਿੱਥੇ ਜਿੱਥੇ ਤੁਹਾਡਾ ਅੱਗੇ ਵੀ ਭੇਜਦੇ ਗੁਰਦੁਆਰਾ ਵਾਲੇ ਪਾਕਿਸਤਾਨ ਦੀ ਰਿਲੀਫ ਵੀ। ਉਹ ਇਸ ਕਰਕੇ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਨੇ ਵੀ ਇਹ ਉਪਰਾਲਾ ਕੀਤਾ ਹੋਇਆ ਆ, ਯੂਨਾਈਟਿਡ ਸਿੱਖਸ ਵੀ ਕਰ ਰਹੀ ਆ, ਗੁਰਦੁਆਰਾ ਕ੍ਰੇਗੀਬਰਨ ਦੇ ਪ੍ਰਧਾਨ ਪਰਮਜੀਤ ਸਿੰਘ ਤੇ ਸੈਕਟਰੀ ਮਠਾੜੂ ਜੀ ਉਹਨਾਂ ਨੇ ਆਪਣੇ ਤੌਰ ਤੇ ਤਕਰੀਬਨ ਹਰੇਕ ਗੁਰੂ ਘਰੋਂ ਇਹ ਫੰਡਿੰਗ ਹੋਊਗੀ। ਦੁਬਾਰਾ ਅਸੀਂ ਫੇਰ ਬੇਨਤੀ ਕਰਦੇ ਹਾਂ। ਨਾਲ ਇੱਕ ਹੋਰ ਦੱਸ ਦਈਏ, ਜਿੱਥੇ ਐਂਟੀ ਇਮੀਗ੍ਰੇਸ਼ਨ ਹੁੰਦੀ ਆ ਤੇ ਸਾਡੇ ਕੈਂਬਰੇ ਦੇ ਵਿੱਚ ਪੰਜਾਬੀ ਸਕੂਲਾਂ ਦੇ ਵਿੱਚ ਲਾਗੂ ਕਰ ਦਿੱਤੀ ਗਈ ਆ। ਸਾਨੀ ਜੋ ਐਮਸੀ ਦੀ ਇਲੈਕਸ਼ਨ ਲੜ ਰਹੇ ਸੀਗੇ, ਉਹਨਾਂ ਨੇ ਦੱਸਿਆ ਵੀ ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ ਸੀ ਵੀ ਕੈਂਬਰੇ ਦੇ ਵਿੱਚ ਵੀ ਹੁਣ ਸਕੂਲਾਂ 'ਚ ਪੰਜਾਬੀ ਪੜ੍ਹਾਈ ਜਾਊਗੀ। ਟਾਈਮ ਸ਼ਾਰਟ ਹੋਣ ਕਰਕੇ ਭਰਾ ਮੈਂ ਥੋੜ੍ਹਾ ਜਿਹਾ ਅਪਡੇਟ ਕਰ ਦਿੱਤਾ।
ਜੀ ਕਰਨੈਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਆਸਟ੍ਰੇਲੀਆ ਦੇ ਅਪਡੇਟ ਸਾਂਝੀਆਂ ਕੀਤੀਆਂ ਜੀ।
Thank you sir.
ਸੋ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਜੇਕਰ ਤੁਸੀਂ ਦੇਸ਼ਾਂ ਵਿਦੇਸ਼ਾਂ ਤੋਂ ਕਿਸੇ ਵੀ ਕੰਟਰੀ ਦੇ ਵਿੱਚ ਬੈਠ ਕੇ ਇਸ ਸਮੇਂ ਸਾਨੂੰ ਸੁਣ ਰਹੇ ਹੋ ਜਾਂ ਫਿਰ ਪੰਜਾਬ ਦੇ ਹਾਲਾਤਾਂ ਨੂੰ ਧਿਆਨ ਦੇ ਨਾਲ ਦੇਖ ਰਹੇ ਹੋ, ਤਾਂ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਤੁਸੀਂ ਆਪਣੀ ਕਮਾਈ ਦੇ ਵਿੱਚੋਂ ਤਿਲ ਫੁੱਲ ਭੇਟ ਹੈ ਜਿਹੜੀ ਉਹ ਜ਼ਰੂਰ ਦਾਨ ਕਰੋ। ਜ਼ਰੂਰੀ ਨਹੀਂ ਕਿ ਤੁਸੀਂ ਆਪ ਪਹੁੰਚਣਾ ਹੈ, ਬਹੁਤ ਸਾਰੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ ਜਿਹੜੀਆਂ ਬਿਨਾਂ ਕਿਸੇ ਲਾਲਚ ਤੋਂ ਕੰਮ ਕਰ ਰਹੀਆਂ ਨੇ। ਤੁਸੀਂ ਇਹਨਾਂ ਸੰਸਥਾਵਾਂ ਦੇ ਜ਼ਰੀਏ ਆਪਣੇ ਪਿੰਡਾਂ ਨੂੰ ਜਿਹੜੀ ਹੈਲਪ ਹੈ ਜਿਹੜੀ ਉਹ ਕਰ ਸਕਦੇ ਹੋ। ਪਿੰਡ ਅਡਾਪਟ ਕੀਤੇ ਜਾ ਸਕਦੇ ਨੇ। ਪਿੰਡਾਂ ਦੇ ਵਿੱਚ ਜਿਹੜੇ ਲੋਕਾਂ ਦੇ ਮਕਾਨ ਢਹਿ ਚੁੱਕੇ ਨੇ, ਉਹਨਾਂ ਘਰਾਂ ਨੂੰ ਅਡਾਪਟ ਕਰਕੇ ਉਹਨਾਂ ਦੀ ਮਦਦ ਕੀਤੀ ਜਾ ਸਕਦੀ ਹੈ। ਸੋ ਇਹ ਸਮਾਂ ਜਿਹੜਾ ਉਹ NRIs ਦਾ ਪੰਜਾਬ ਦੇ ਨਾਲ ਖੜਨ ਦਾ, ਕਿਉਂਕਿ ਪੰਜਾਬ ਨੇ NRIs ਬਣਾਏ ਨੇ, ਪੰਜਾਬ ਨੇ ਲੋਕਾਂ ਨੂੰ ਬਾਹਰ ਭੇਜਿਆ, ਪੰਜਾਬ ਦੀਆਂ ਉਪਜਾਊ ਜ਼ਮੀਨਾਂ ਕਰਕੇ ਅਸੀਂ ਵਿਦੇਸ਼ਾਂ ਦੇ ਵਿੱਚ ਬੈਠੇ ਹਾਂ, ਤਾਂ ਸਾਡਾ ਵੀ ਫਰਜ਼ ਬਣਦਾ ਕਿ ਅੱਜ ਲੋੜ ਹੈ ਅਸੀਂ ਪੰਜਾਬ ਦੇ ਨਾਲ ਖੜੀਏ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਫਿਰ ਤੋਂ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।